ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਕੋਲ ਕਾਫੀ ਬੱਚੇ ਆਏ ਨੇ, ਇਹਨਾਂ ਨੂੰ ਗੇਮ ਕਰਾਉਣ ਲੱਗੇ ਆ ਖੇਡਾਂ। ਤੇ ਇਹਨਾਂ ਦੋਨਾਂ ਤੋਂ, ਗੁਰਸ਼ਾਨ ਤੇ ਅਵਨੀਤ ਚੋਂ ਜਿਹੜਾ ਜਿੱਤੂਗਾ, ਉਹ ਅਗਲੇ ਬੱਚੇ ਨਾਲ ਬੈਚ ਲਾਊਗਾ। ਠੀਕ ਹੈ ਜੀ, ਚਲੋ ਕਰਦੇ ਹਾਂ, let's play game Gurshan ਨਾਲ। ਚਲੋ ਵੀ, ਵਾਰੀ ਪਹਿਲਾਂ ਜਿਹਦੀ ਚੱਲਣੀ ਆ। 3 ਤੇ 4, 7। ਹੁਣ 7 ਆਪਣੇ ਡਿਜਿਟ ਕਰੋ ਜੀ। ਕਿਵੇਂ ਕਰਨੇ ਆ ਤੁਸੀਂ? 3 ਐਂਡ 4। ਜਿਹੜਾ ਪਹਿਲਾਂ ਇਹਨੂੰ ਖਤਮ ਕਰੂਗਾ, ਉਹ ਵਿਨਰ ਆ। 6, ਚਲੋ ਜੀ। ਹਾਂ, ਚੱਲ ਬਈ ਗੁਰਸ਼ਾਨ, ਅੱਜ ਵਾਰੀ ਵਾਰੀ ਚੱਲ।
11 ਪਾਸ ਹੈ
ਵੀ। ਚਲੋ, ਵਾਰੀ ਤੁਹਾਡੀ। ਜਿਵੇਂ ਡਿਜਿਟ ਵੱਡਾ ਆਉਂਦਾ, ਉਹ 10 ਆ ਗਿਆ, ਹੁਣ ਇਹ ਚੱਲ ਸਕਦਾ। ਜਿਵੇਂ ਪਹਿਲਾਂ 11 ਆਏ ਸੀ, ਉਹ ਨਹੀਂ, ਪਾਸ ਹੋ ਜੂਗੀ। ਚਲੋ, ਇਹਨਾਂ ਦੇ 10 ਆ ਗਏ ਗੁਰਸ਼ਾਨ ਦੇ। ਗੁਰਸ਼ਾਨ, 10 ਕਰੋ।
5, 1, ਠੀਕ ਹੈ ਜੀ, ਪਾਰ ਕਰ ਗਈ। ਚਲੋ, ਅਗਲਾ ਦੇਖਦੇ ਹਾਂ।
5 ਐਂਡ 6, 11 ਆਏ ਆ ਹੁਣ ਗੁਰਸ਼ਾਨ ਦੇ, ਇਹ ਪਾਸ ਆ। ਹੁਣ ਅਗਲੀ ਵਾਰੀ ਆਪਣੀ ਅਵਨੀਤ ਚੱਲੇਗੀ।
6 ਐਂਡ 4, 10 ਹੋ ਗਿਆ। 10, ਚਲੋ 10, ਚਲੋ ਕਿਵੇਂ ਚੱਲਣਾ? ਓਏ, ਇਹ ਵੀ ਆ,
ਥੱਲੇ ਚੱਲ। ਹਾਂ, ਇਹ ਮਟੇ। ਚਲੋ, ਚੱਲ ਵੀ ਗੁਰਸ਼ਾਨ, ਤੇਰੀ ਵਾਰੀ। 7 ਕਰੋ, ਤੁਹਾਡਾ 7 ਆਇਆ ਸੀਗਾ। ਇਹਦਾ 7 ਆ ਰਿਹਾ। ਹੁਣ ਇਹ ਕਨਫਿਊਜ਼ਨ ਚ ਆ। ਇਹ ਮੈਥਮੈਟਿਕ ਆ, ਪਲੱਸ ਦੇ ਕਰਨੇ ਆਪਾਂ, ਚਾਹੇ ਸਿੰਗਲ ਡਿਜਿਟ ਵਿੱਚ ਕਰੀਏ, ਚਾਹੇ ਆਪਾਂ ਦੋ ਡਿਜਿਟਾਂ ਦੇ ਵਿੱਚ ਕਰੀਏ ਪਲੱਸ ਕਰਕੇ। ਹੁਣ ਇਹ ਦੇਖਦੇ ਆ ਕਿਵੇਂ ਕਿਹੜਾ ਮਤਲਬ ਕਿ ਆਪਣੇ ਆਪ ਨੂੰ ਜਲਦੀ ਕਲੀਅਰ ਕਰ ਰਿਹਾ math ਦੇ ਵਿੱਚੋਂ। ਠੀਕ ਹੈ ਜੀ, ਚਲੋ। ਜੇ ਆਪਾਂ ਲਿਮਿਟ ਰੱਖਾਂਗੇ ਫਿਰ ਤਾਂ ਹੀ ਆ, ਨਹੀਂ ਤਾਂ ਜੇ ਆਪਾਂ ਨੂੰ ਸਿੱਧੀ ਟਾਈਮ ਐਵੇਂ ਦੇ ਜਾਵਾਂਗੇ, ਖੁੱਲ੍ਹਾ ਛੂਟ ਦੇਵਾਂਗੇ, ਤਾਂ ਇਹਨਾਂ ਨੇ ਆਪਣੇ ਆਪ ਕਰੀ ਜਾਣਾ। ਇਸ ਕਰਕੇ ਇੱਕ ਸਮਾਂ ਰੱਖਾਂਗੇ। ਅਗਲੀ ਇਹ ਤੋਂ ਬਾਅਦ ਜਿਹੜਾ ਵੀ ਜਿੱਤੂਗਾ, ਉਹਨਾਂ ਦਾ ਸਮਾਂ ਰੱਖਾਂਗੇ 30 ਸੈਕਿੰਡ ਜਾਂ ਕੁਝ ਸੈਕਿੰਡ। ਉਹ ਮੈਂ ਆਪਣੇ ਫੋਨ ਤੇ ਚਾਲੂ ਕਰ ਲਾਂਗਾ, ਉਹ ਤੋਂ ਬਾਅਦ ਦੇਖਦੇ ਹਾਂ। ਚਲੋ, 4 3 7, ਵੈਰੀ ਗੁੱਡ ਆ, ਓਕੇ ਆ। ਚਲੋ ਜੀ, ਤੁਹਾਡੀ ਵਾਰੀ। 7, ਤੁਹਾਡਾ ਵੀ 7 ਆਇਆ। ਤੁਸੀਂ ਕਰ ਸਕਦੇ ਹੋ? ਨਹੀਂ ਆ, ਪਾਸ ਆ। ਚਲੋ ਅੱਗੇ ਚੱਲ ਵਾਰੀ। ਕੰਟੀਨਿਊ ਕਰ ਰਹੇ ਇਹਨਾਂ ਨਾਲ, ਇਹਨਾਂ ਨੂੰ ਦੱਸ ਦੱਸ ਕੇ ਅਗਲੇ ਬੱਚਿਆਂ ਨੂੰ ਕਨਫਿਊਜ਼ਨ ਨਹੀਂ ਹੋਊਗੀ ਤੇ ਅਗਲੇ ਬੱਚਿਆਂ ਨਾਲ ਕਰਾਂਗੇ। ਚਲੋ ਫਿਰ ਤਾਂ 8 ਆ ਸਕਦਾ ਤੁਹਾਡੇ, ਕਿਵੇਂ ਆ ਸਕਦਾ ਹੁਣ ਮੈਨੂੰ ਦੱਸੋ। ਪੈਨਸਲ ਚੱਕੋ। ਅੱਛਾ, ਸਿੰਗਲ ਡਿਜਿਟ ਦੇ ਵਿੱਚ ਇਹਨਾਂ ਨੇ 8 ਕਰਿਆ।
ਮੇਰਾ ਇੱਕ ਰਹਿ ਗਿਆ।
ਹਾਂ। ਅਵਨੀਤ ਕੌਰ ਦਾ ਸਿੰਗਲ ਡਿਜਿਟ ਰਹਿ ਗਿਆ, ਜਿਹਦੇ ਵਿੱਚ 2 ਚਾਹੀਦਾ ਉਹਨਾਂ ਨੂੰ, ਤੇ ਗੁਰਸ਼ਾਨ ਨੂੰ ਚਾਹੀਦਾ ਇੱਕ 9 ਅਤੇ 10। ਇਹਨਾਂ ਨੂੰ ਦੋ ਚਾਹੀਦੇ ਆ। ਹੁਣ ਦੇਖੋ ਇਹਨਾਂ ਨੂੰ ਕਿ ਕਿਵੇਂ ਇਹਨਾਂ ਨੇ ਲਾਉਂਦੇ ਆ। 5 ਪਾਸ ਆ। ਚਲੋ ਜੀ।
3 9, ਚਲੋ ਪਾਸ ਹੈ। 12, ਚਲੋ ਪਾਸ ਹੈ।
8 ਪਾਸ ਹੈ, ਚਲੋ। ਗੇਮ ਫਸ ਗਈ ਆ। 7 ਹੈ, 7, ਸੌਰੀ, 7, ਗੇਮ ਫਸ ਗਈ ਹੈ। 7, ਚਲੋ।
ਜਿਹਨੂੰ 2 ਚਾਹੀਦਾ ਸੀ ਉਹਦਾ ਆਇਆ ਨਹੀਂ, ਗੁਰਸ਼ਾਨ ਦਾ ਆ ਗਿਆ। 6। ਗੁਰਸ਼ਾਨ, ਕੀ ਚੱਕੇਗਾ? ਥੱਲੇ ਸਿੰਗਲ 3 ਆਇਆ, 3 ਆਇਆ ਸਿੰਗਲ। ਚਲੋ ਅਵਨੀਤ, 4 ਨਹੀਂ। ਚਲੋ ਵੀ ਗੁਰਸ਼ਾਨ ਜੀ, ਤੁਹਾਡੀ ਵਾਰੀ। ਚੱਲੀ ਚਲੋ, ਜਿਹਨੂੰ ਲੱਗ ਰਿਹਾ। ਇਹ ਗੁਰਸ਼ਾਨ ਦਾ ਆ ਗਿਆ 3 ਤੇ 5, ਤੇ ਇਹਦੀ ਹੋ ਗਈ ਪਾਸ, ਕਿਉਂਕਿ ਇਹਦੇ ਕੋਲ 5 ਤੇ ਤਾਂ ਪਹਿਲਾਂ ਆਲਰੇਡੀ ਭਰਿਆ ਹੋਇਆ। ਤੇ ਅਵਨੀਤ ਦੀ ਵਾਰੀ ਆ, ਤੇ ਅਵਨੀਤ ਦੀ ਵਾਰੀ ਆ, ਅਵਨੀਤ ਦਾ 10 ਆ ਗਿਆ। ਤੇ ਹੁਣ ਵਾਰੀ ਆ ਗੁਰਸ਼ਾਨ ਦੀ। ਆਪਣੇ ਕੋਲ ਪੰਜ ਪਲੇਅਰ ਹੋਰ ਆ। ਚਲੋ ਆਪਾਂ ਪੁੱਛਦੇ ਆ ਕਿਹੜਾ ਕਿਹੜਾ ਜਿੱਤੂਗਾ। ਤੁਹਾਨੂੰ ਲੱਗਦਾ ਕਿਹੜਾ ਜਿੱਤੂਗਾ? ਗੁਰਸ਼ਾਨ ਜਿੱਤੂਗਾ? ਅਵਨੀਤ? ਤੈਨੂੰ, ਤੂੰ ਕੀ ਅਵਨੀਤ। ਦੋ ਜਾਣਿਆਂ ਨੇ ਕਿਹਾ ਅਵਨੀਤ ਤੇ ਦੋ ਜਾਣਿਆਂ ਨੇ ਕਿਹਾ ਗੁਰਸ਼ਾਨ। ਮੈਚ ਫੇਰ ਫਸਵਾਂ ਹੋ ਗਿਆ ਇੱਥੇ ਵੀ। ਚਲੋ ਦੇਖਦੇ ਹਾਂ ਗੁਰਸ਼ਾਨ ਦੀ ਵਾਰੀ। ਚਲੋ ਗੁਰਸ਼ਾਨ।
ਅਗਲੇ ਪਲੇਅਰ ਦੀ ਵਾਰੀ ਲਾਉਣੀ ਆ।
7 ਚੱਲ ਗਿਆ ਗੁਰਸ਼ਾਨ, ਤੇਰੀ ਵਾਰੀ।
ਇੱਧਰ ਰੱਖ ਇਹਨਾਂ ਤੇ ਥੱਲੇ। ਆ ਲੈ ਬਾਈ, ਗੁਰਸ਼ਾਨ ਜਿੱਤ ਗਿਆ। ਬਾਈ ਗੁਰਸ਼ਾਨ ਤੇ ਮਾਰੋ, ਗੁਰਸ਼ਾਨ ਜਿੱਤ ਗਿਆ। ਆਪਣਾ ਗੁਰਸ਼ਾਨ ਜਿੱਤ ਗਿਆ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਚਲੋ ਜੀ, ਧੰਨਵਾਦ।